ਛੋਟੀ ਦਸਤਾਰ ਕੇਸਕੀ ਦਸਵੇਂ ਪਾਤਸ਼ਾਹ, ਵੱਡੀ ਦਸਤਾਰ ਦਸਵੇਂ ਪਾਤਸ਼ਾਹ, ਵੱਡਾ ਚੋਲਾ ਦਸਵੇਂ ਪਾਤਸ਼ਾਹ ਦਾ। ਇਹਨਾਂ ਦੇ ਖੂਨ ਤੇ ਪਸੀਨੇ ਦੇ ਨਿਸ਼ਾਨ ਵੀ ਲੱਗੇ ਹੋਏ ਨੇ। ਇਹਨਾਂ ਤੋਂ ਇਹ ਸਿੱਧ ਹੁੰਦਾ ਹੈ ਵੀ ਇਹ ਮੁਕਤਸਰ ਦੀ ਜੰਗ ਵਿੱਚ ਪਹਿਨੇ ਹੋਏ ਬਸਤਰ।
ਵਾਹ।
ਛੋਟਾ ਚੋਲਾ ਬੁਨੈਣ ਦੀ ਜਗ੍ਹਾ ਤੇ ਪਹਿਨਣ ਵਾਲਾ ਦਸਵੇਂ ਪਾਤਸ਼ਾਹ ਦਾ। ਰੇਬ ਪਜਾਮਾ ਦਸਵੇਂ ਪਾਤਸ਼ਾਹ ਦਾ, ਇਹਨਾਂ ਦੇ ਵੀ ਖੂਨ ਦੇ ਨਿਸ਼ਾਨ ਲੱਗੇ ਹੋਏ ਨੇ। ਜਦੋਂ ਕਿ ਭਾਈ ਮਹਾਂ ਸਿੰਘ ਨੇ ਬੇਦਾਵਾ ਪੜਵਾਇਆ ਸੀ ਤੇ ਟੁੱਟੀ ਹੋਈ ਗੰਢਣ ਦਾ ਵਰ ਲਿਆ ਸੀ, ਤੇ ਉਸ ਟਾਈਮ ਦੇ ਨਿਸ਼ਾਨ। ਮਾਤਾ ਜੀ ਸਾਹਿਬ ਕੌਰ ਦਾ ਰੇਬ ਪਜਾਮਾ।
ਵਾਹ।
ਬਾਜ਼ ਦੀ ਡੋਰ ਹੈ, ਬਾਜ਼ ਦੇ ਪੈਰਾਂ ਵਿੱਚ ਬੰਨੀ ਹੁੰਦੀ ਸੀ, ਬਾਜ਼ ਦੇ ਪੈਰਾਂ ਦੀ ਡੋਰ। ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਪੂਰੇ ਚੌਦਾਂ ਸੌ ਤੀਹ ਜਪਜੀ ਸਾਹਿਬ ਤੋਂ ਲੈ ਕੇ ਰਾਗਮਾਲਾ ਤੱਕ ਪੂਰੀ ਬਾਣੀ ਦਰਜ ਹੈ ਇਹਨਾਂ ਦੇ ਵਿੱਚ।
ਕਿਹੜੇ ਇਹਦੇ ਵਿੱਚ ਹੈ ਜੀ ਲਾ ਇਹ ਲਾਈਨਸ ਵਗੈਰਾ ਦਾ?
ਹਾਂਜੀ,
ਭਾਸ਼ਾ ਕਿਹੜੀ ਹੈ ਜੀ? ਪੰਜਾਬੀ। ਗੁਰਮੁਖੀ।
ਇਹ ਹੁਕਮਨਾਮਾ ਹੈ ਜਿਸ ਤੇ ਦਮਦਮਾ ਸਾਹਿਬ ਤਖਤ ਸਿੱਧ ਹੋਏ ਨੇ। ਦਸਵੇਂ ਪਾਤਸ਼ਾਹ ਦੇ ਮੁੱਖ ਵਾਕ ਉੱਪਰ ਮੋਹਰ ਲੱਗੀ ਹੈ, ਜਿਨ੍ਹਾਂ ਦੇ ਦਰਸ਼ਨ ਤੁਸੀਂ ਤਖਤ ਸਾਹਿਬ ਕੀਤੇ ਨੇ।